ਸਵੇਰੇ ਉੱਠ ਕੇ ਪਾਣੀ ਦਾ ਗਲਾਸ ਪਹਿਲੇ ਪੀਓ।
ਕੋਸਾ?
ਨਾਰਮਲ ਪਾਣੀ ਸਰ, ਟੈਂਪਰੇਚਰ ਬਾਡੀ ਨੇ ਆਪਣੇ ਆਪ ਮੇਨਟੇਨ ਕਰਨਾ ਹੈ। ਪਸ਼ੂਆਂ ਨੂੰ ਤੁਸੀਂ ਕੋਸਾ ਪਾਣੀ ਪਿਲਾਉਂਦੇ, ਜਾਨਵਰਾਂ ਨੂੰ ਕੋਸਾ ਪਿਲਾਉਂਦੇ, ਪੰਛੀਆਂ ਨੂੰ ਕੋਸਾ ਪਿਲਾਉਂਦੇ, ਜਿਹੜਾ ਬੰਦੇ ਨੂੰ ਕੋਸਾ ਚੜ੍ਹਿਆ ਰਹਿੰਦਾ।
ਇਹ ਫਿਰ ਜਿਹੜੇ ਇੱਕ ਫੜਿਆ ਹੋਇਆ ਝੰਡਾ ਕਿ ਬਈ ਸਵੇਰੇ ਉੱਠ ਕੇ ਕੋਸਾ ਪਾਣੀ ਪੀਣਾ, ਠੰਡਾ ਨਹੀਂ ਪੀਣਾ, ਇਹ ਇਹ ਚੀਜ਼ਾਂ ਫਿਰ ਸਭ ਤੇ ਥੋੜ੍ਹੀ ਲਾਗੂ ਹੁੰਦੀਆਂ।
ਮੈਂ ਡਾਕਟਰ ਹਾਂ ਗਾ, ਮੈਂ ਆਪਣੀ ਸਹੁੰ ਖਾ ਕੇ ਕਹਿੰਦਾ ਕਿ ਮੈਂ ਸਵੇਰ ਨੂੰ ਤਾਜ਼ਾ ਪਾਣੀ ਪੀਂਦਾ, ਰੂਮ ਟੈਂਪਰੇਚਰ। ਮੈਂ ਕਦੇ ਗਰਮ ਪਾਣੀ ਦਾ ਲਾਲਚ ਨਹੀਂ ਕੀਤਾ, ਚਾਹੇ ਮੈਂ ਬਿਮਾਰ ਵੀ ਹੋ ਜਾਵਾਂ, ਮੈਂ ਵੀ ਬੰਦਾ ਹੀ ਹਾਂ। ਪਾਣੀ ਨਾਰਮਲ ਦੇ ਨਾਲ ਹੀ, ਮੇਰੀ ਪੁਰਾਣੀ ਗੱਲ ਹੈਗੀ, ਮੈਂ ਕਿਸੇ ਦਾ ਨਾਂ ਤਾਂ ਕਾਹਨੂੰ ਲੈਣਾ, ਕੋਈ ਮੇਰੇ ਕੋਲ ਦਿੱਲੀਓਂ ਡਾਕਟਰ ਆਏ ਸੀ, ਉਹਨਾਂ ਨੂੰ ਤਕਲੀਫ ਹੋਈ ਸੀਗੀ।
ਹੂੰ।
ਉਹ ਪਾਣੀ ਗਰਮ ਪੀ ਪੀ ਕੇ ਉਹਨਾਂ ਦਾ ਮਤਲਬ ਹੋਰ ਹਾਲ ਖਰਾਬ ਹੋਇਆ ਵਾ। ਮੈਂ ਕਿਹਾ ਤੁਹਾਨੂੰ ਗਰਮ ਪਾਣੀ ਪੀ ਕੇ ਆਹ ਹੋ ਜਾਣਾ ਨਾਲ, ਤੁਸੀਂ ਨਾਰਮਲ ਪਾਣੀ ਪੀਓ।
ਇੱਕ ਡਾਕਟਰ ਨੇ ਤੁਹਾਡੇ ਕੋਲ ਆ ਕੇ ਇਹ ਗੱਲ ਦੱਸੀ ਹੈ।
ਡਾਕਟਰ ਵੀ ਠੀਕ ਠਾਕ ਸੀਗਾ,
ਹੂੰ।
ਇਹ ਨਹੀਂ ਕਿ ਮਾੜੇ ਡਾਕਟਰ। ਦਿੱਲੀਓਂ ਇੱਥੇ ਉਹਦੇ ਫਾਦਰ ਇੱਥੇ ਰਹਿੰਦੇ ਸੀਗੇ, ਕੁੜੀ ਸੀਗੀ ਪੇਕੇ ਉਹਦੇ ਇੱਥੇ, ਠੀਕ ਠਾਕ ਆਪਣੀ ਜਗ੍ਹਾ, ਪਰਮਾਤਮਾ ਦੀ ਕਿਰਪਾ ਜਿਹਨੂੰ ਕਹਿੰਦੇ ਠੀਕ ਠਾਕ।
ਹੂੰ।
ਨਾਰਮਲ ਰੂਮ ਟੈਂਪਰੇਚਰ ਪਾਣੀ ਪੀਓ, ਬਾਹਲਾ ਗਰਮ ਤਾਂ ਕੁਛ ਵੀ ਨਹੀਂ ਖਾਣਾ ਚਾਹੀਦਾ। ਜਿਹੜੇ ਲੋਕਾਂ ਨੂੰ ਹੁੰਦਾ ਨਾ ਵੀ ਤਵੇ 'ਤੇ ਉਤਰਦੀ ਰੋਟੀ, ਫਲਾਨਾ ਧਮਕਾਨਾ, ਉਬਲੀ ਚਾਹ ਚੱਟ ਲੈ, ਇਹ ਇੱਕ ਅੰਦਰ ਵੀ ਕਾਲਜਾ ਹੈਗਾ, ਜੀਭ 'ਤੇ ਲੱਗ ਕੇ ਜਾਣਾ ਬਹੁਤ ਕੁਛ ਹੈ। ਇੰਨੇ ਗਰਮ ਦਾ ਤਾਂ ਕਿਤੇ ਵੀ ਨਹੀਂ ਲਿਖਿਆ ਵਾ ਵਿਧਾਨ ਕਿ ਵੀ ਗਰਮ ਗਰਮ ਆਹ ਖਾ ਲਓ, ਗਰਮ ਗਰਮ ਆਹ ਖਾ ਲਓ। ਥੋੜ੍ਹਾ ਜਿਹਾ ਨੇਚਰਲ ਟੈਂਪਰੇਚਰ ਦਾ ਹੀ ਖਾਣਾ ਚਾਹੀਦਾ। ਬਹੁਤ ਸਾਰੀ ਜਨਤਾ ਨੂੰ ਭ੍ਰਾਂਤੀਆਂ ਕਿ ਜੀ ਆਹ ਜੰਮ ਜਾਂਦਾ। ਮੈਂ ਕੱਲ੍ਹ ਵੀ ਕਿਤੇ ਸੁਣਦਾ ਸੀਗਾ ਕਿ ਗਰਮ ਪਾਣੀ ਰੋਟੀ ਖਾਣ ਵੇਲੇ ਲਓ, ਨਹੀਂ ਤਾਂ ਖੂਨ 'ਚ ਜੰਮ ਜਾਂਦਾ।
ਹੂੰ।
ਖੂਨ ਜੰਮਦਾ ਕਿਤੇ? ਬਰਫ਼ ਵਿੱਚ ਜਿਹੜੇ ਲੋਕ ਰਹਿੰਦੇ ਹੈਗੇ ਉਹ ਉੱਥੇ ਅੰਗੀਠੀਆਂ ਨਾਲ ਲੈ ਕੇ ਤੁਰੇ ਫਿਰਦੇ ਵੀ ਹਾਂ ਵੀ ਹੁਣ ਪਾਣੀ ਗਰਮ। ਇਹ ਸਭ ਸਰ ਬੰਦੇ ਦਾ ਇੱਕ ਬਾਜ਼ਾਰ ਬਣਾ ਦਿੱਤਾ, ਬੰ ਬੰਦੇ ਨੇ ਬੰਦੇ ਦਾ ਹੀ ਬਾਜ਼ਾਰ ਬਣਾ ਦਿੱਤਾ।
ਬਾਜ਼ਾਰ ਬਣਾਤਾ ਹੈ।
ਚੀਜ਼ਾਂ ਤਾਂ ਹੁਣ ਗੱਲਾਂ ਹੀ ਰਹਿ ਗਈਆਂ। ਹੁਣ ਤਾਂ ਇਹ ਹੈ ਵੀ ਜਿਹੜਾ ਕੋਈ ਜਿਹਦੇ ਕੋਲ ਜਾ ਕੇ ਫਸ ਗਿਆ, ਇਹਨੂੰ ਕਿਆ ਕੁਛ ਠੱਗ ਲਿਆ ਜਾਵੇ, ਕਿੱਦਾਂ ਕਰਕੇ ਇਹਨੂੰ ਅੰਨ੍ਹਾ ਕਰ ਦਿੱਤਾ ਜਾਵੇ।
ਹੂੰ।
ਇੱਥੇ ਕੋਈ ਕਿਸੇ ਦੀ ਹਮਦਰਦੀ ਨਹੀਂ ਰਹਿ ਗਈ ਵੀ ਹੈ। ਹਰ ਕੋਈ ਆਪਣਾ ਹੀ ਵੇਚਦਾ, ਆਹ ਕਰ ਲਓ, ਉਹ ਕਰ ਲਓ।
ਹੂੰ।
ਦੁਨੀਆ ਬੀਤ ਗਈ, ਖੂਹਾਂ ਦਾ ਪਾਣੀ ਪੀਂਦੇ ਹੁੰਦੇ ਸੀਗੇ,
ਹੂੰ, ਬਿਲਕੁਲ।
ਉਹ ਗਰਮ ਕਰਕੇ ਪੀਂਦੇ ਸੀ। ਤਲਾਬਾਂ ਦਾ ਪਾਣੀ ਪੀਂਦੇ ਸੀ, ਨਦੀਆਂ ਦਾ ਪਾਣੀ ਪੀਂਦੇ ਸੀ, ਕਿਹੜਾ ਉੱਥੇ ਹੀਟਰ ਲਾ ਕੇ ਬੈਠਦਾ ਸੀ? ਆ ਹੁਣ ਜੇ ਮਾੜਾ ਜਿਹਾ ਰੱਬ ਦੀ ਕਿਰਪਾ, ਜ਼ਮਾਨਾ ਜਾਂ ਯੁੱਗ ਪਲਟ ਗਿਆ ਸਹੀ ਵੀ ਦੁਨੀਆ ਨੂੰ ਸੁਵਿਧਾ ਹੋ ਗਈ, ਤਾਂ ਇਹ ਥੋੜ੍ਹਾ ਵੀ ਤੁਸੀਂ ਗਰਮ ਪਾਣੀ ਪੀਂਦੇ ਹੋ।
ਹੂੰ।
ਕਿਆ ਮਤਲਬ? ਰੂਮ ਟੈਂਪਰੇਚਰ, ਬਾਡੀ ਟੈਂਪਰੇਚਰ, ਉਹਦੇ ਨਾਲ ਨੇਚਰ ਦੇ ਨਾਲ ਰਹੋ ਤੁਸੀਂ, ਜਿੱਦਾਂ ਮਰਜ਼ੀ ਖਾਓ ਪੀਓ।